ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੈ ਸਾਰੇ? ਸਵਾਗਤ ਹੈ ਤੁਹਾਡਾ ਸਾਡੇ ਫੇਰ new vlog 'ਚ। ਤੇ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ajnale 'ਚ ਪਾਣੀ ਆਇਆ ਸੀ ਤੇ ਅੱਜ ਆਪਾਂ ਵੇਖ ਕੇ ਆਉਂਦੇ ਆ ਕੀ ਹਿਸਾਬ ਕਿਤਾਬ ਆ, ਕੀ ਮਾਹੌਲ ਆ ਪਾਣੀ ਦਾ ਤੇ ਕਿੱਥੇ ਕੰਮ ਅਪੜਿਆ ਵਾ। ਤੇ ਆਓ ਚੱਲੀਏ। ਚਲੋ ਵੀਰ ਜੀ,
ਚਲੋ ਚਲੋ।
ਲਓ ਵੀ ਮਿੱਤਰੋ, ਗੱਡੀ ਇੱਥੋਂ ਚਾਲੇ ਪੈ ਗਈ ਆ ਤੇ ਸਾਡੀ ਇੱਧਰਲੀ ਸਾਈਡ ਤੇ ਚੈੱਕ ਕਰ ਲਓ, ਚਿੱਕੜੋ ਚਿੱਕੜੀ ਹੋਇਆ ਪਿਆ ਕੰਮ। ਆਹ ਵੇਖ ਲਓ। ਤੇ ਹੁਣ ਗਾੜੀ ਚੱਲਦੇ ਆ ਤੇ ਫੇਰ ਅੱਗੇ ਤੁਹਾਨੂੰ ਮਿਲਦਾ ਚੈੱਕ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਪੁਲ ਵਾਲੀ ਸਾਈਡ ਤੇ। ਚੈੱਕ ਤੁਹਾਨੂੰ ਹੁਣ ਅੱਗੇ ਤੁਹਾਨੂੰ ਜਾ ਕੇ ਵਿਖਾਉਂਦੇ ਆ ਵੀ ਕੀ ਮਾਹੌਲ ਚਾਲ ਆ, ਕੀ ਹਿਸਾਬ ਕਿਤਾਬ ਆ। ਇਹ ਹੈਗਾ ਵਾ, ਵੇਖ ਲਓ, ਇੰਨਾ ਕੁ ਘਟ ਚੁੱਕਿਆ ਵਾ, ਪਹਿਲਾਂ ਬਹੁਤ ਜ਼ਿਆਦਾ ਸੀਗਾ ਇੱਥੇ।
ਪਾਣੀ ਦਾ ਪੱਧਰ।
ਤੇ ਲਓ ਵੀ ਮਿੱਤਰੋ, ਚੈੱਕ ਕਰ ਲਓ, ਜਿੱਦਾਂ ਕਿ ਤੁਹਾਡੇ ਸਾਹਮਣੇ ਹੀ ਆ। ਇੱਧਰ ਵੇਖ ਲਓ ਕਿੰਨੀ ਭੀੜ ਆ, ਕੀ ਹਿਸਾਬ ਕਿਤਾਬ ਆ। ਤੇ ਯਾਰ ਜਿੰਨੇ ਭਰਾ ਆਪਣੇ ਦੂਰੋਂ ਦੂਰੋਂ ਆਉਂਦੇ ਆ, ਬਹੁਤ ਧੰਨਵਾਦ ਆ ਸਾਰਿਆਂ ਦਾ। ਲੰਗਰ ਲਾਏ, ਸਾਰਿਆਂ ਦੀ ਸੇਵਾ ਕਰਦੇ ਪਏ ਸਾਡੇ ਭਰਾ। ਲਓ ਵੀ ਮਿੱਤਰੋ, ਵੇਖ ਲਓ, ਹਜੇ ਵੀ ਯਾਰ ਬਹੁਤ ਜ਼ਿਆਦਾ ਪਾਣੀ ਆ। ਵੇਖ ਲਓ ਕੀ ਇੰਨਾ ਪਾਣੀ ਯਾਰ ਇੱਥੇ। ਤੇ ਆਪਣੇ ਹੈਗਾ ਵਾ ਇੱਥੇ ਦਮਦਮੀ ਟਕਸਾਲ ਲਾਗੇ। ਹੈਲੋ ਆਇਆ। ਆਹ ਵੇਖ ਲਓ, ਬਹੁਤ ਯਾਰ ਜ਼ਿਆਦਾ ਪਾਣੀ ਹੈ ਇੱਥੇ ਤੇ। ਤੇ ਗਾੜੀ ਹਜੇ ਬਹੁਤ ਜ਼ਿਆਦਾ ਪਾਣੀ ਹੈ, ਗਾੜੀ ਜਾਇਆ ਨਹੀਂ ਜਾਂਦਾ ਆਪਣੇ ਕੋਲ। ਬਾਕੀ ਆਹ ਵੇਖ ਲਓ ਤੁਸੀਂ ਮਿੱਤਰੋ, ਆਪਣਾ ਵੀਰ ਮਿਲਿਆ ਗੋਲਡੀ।
ਕਿੱਥੇ ਆ ਬਈ?
ਗੋਲਡੀ ਵੀਰ ਜੀ, ਇੰਨਾ ਭਿੱਜ ਕਿਸ ਤਰ੍ਹਾਂ ਗਏ ਜੇ? ਦੱਸੋ, ਭਿੱਜ ਕਿਉਂ ਗਏ ਜੇ ਇੰਨਾ? ਹੈਂ ਵੀਰ, ਇਹ ਭਿੱਜਿਆ ਕੱਲ ਹੀ ਆ ਦੱਸੀ।
ਇਹ ਉਹਦੇ ਪਾਣੀ ਵਿੱਚ ਡੁੱਬੀਆਂ ਲਾਂਦਾ ਸੀ।
ਲੋਕੀ ਪਾਣੀ 'ਚ ਵੇਖ ਲਓ ਡੁੱਬਦੇ ਪਏ ਆ ਤੇ ਆਹ ਵੇਖ ਲਓ ਬੰਦੇ ਹੈਂ, ਆਹ ਵੇਖ ਲਓ।
ਆਹਾ, ਨਜ਼ਾਰੇ ਬਾਬਾ ਜੀ ਪਾਣੀ ਦੇ। ਪਾਣੀ ਮਜ਼ਾ ਵਾਲਾ, ਠੰਡਾ ਪਾਣੀ।
ਇਹਦੇ ਲਈ ਕੀ ਕਹਿਣਾ ਚਾਹੋਗੇ ਤੁਸੀਂ? ਕੋਈ ਇਹੋ ਜਿਹੇ ਲਈ ਦੋ ਸ਼ਬਦ ਬੋਲੋ ਵੀ ਇਹਨੂੰ ਕੋਈ ਇਹਦੇ ਦਿਮਾਗ 'ਚ ਗੱਲ ਪੈ ਜੇ। ਇਹਦੇ ਦਿਮਾਗ 'ਚ ਕੋਈ ਗੱਲ ਨਹੀਂ ਪੈਂਦੀ।
ਇਹ ਪਾਣੀ 'ਚ ਡੁੱਬਣ ਗਿਆ ਸੀ, ਪਾਣੀ ਨੇ ਵੀ ਇਹਨੂੰ ਧੱਕਾ ਦੇ ਦਿੱਤਾ।
ਕੀ ਕਹਿੰਦਾ, ਇਹਦੀ ਸ਼ਕਲ ਨਹੀਂ ਸੋਹਣੀ।
ਕੌਣ ਆ ਗਿਆ? ਤੇ ਲੋ ਵੀ ਮਿੱਤਰੋ, ਪਾਣੀ ਵੇਖੋ ਯਾਰ, ਪਾਣੀ ਤੇ ਬੜਾ ਵਾ। ਆਹ ਵੇਖ ਲਓ, ਪਾਣੀ ਪਾਣੀ ਆਲੇ ਦੁਆਲੇ।
ਝੋਨਾ ਲੰਮੇ ਪੈ ਗਏ।
ਝੋਨੇ ਵੇਖ ਲਓ ਮਿੱਤਰੋ।
ਇਧਰੋਂ
ਉਹ ਤੇ ਗੁਰੂਆ ਬਹੁਤਾ ਹੀ ਤੇਜ਼ ਪਾਣੀ ਬਾਬੇ ਇੱਧਰ ਤੇ। ਘੁਮਾਈਏ ਗੱਡੀ ਇੱਧਰੋਂ। ਮਿੱਤਰੋ, ਪਾਣੀ ਇੰਨਾ ਤੇਜ਼ ਹੈ ਨਾ, ਮੈਂ ਤੇ ਆਨਾ ਇੱਧਰ ਆਹ ਵੇਖੋ ਕਿਤਰਾ ਪਾਣੀ ਹੋਣ ਡਿਆ ਇੱਧਰ। ਬੱਲੇ ਬੱਲੇ, ਆਹ ਵੇਖੋ ਥੱਲੇ,
ਹੋ ਗਿਆ ਕੰਮ।
ਇੱਧਰ ਦੇਖੋ
ਬੋਲ ਵੀ ਇਧਰੋਂ ਗਾਏ ਦੋਨੋਂ ਹੈਗਾ।
ਬਾਬੇ, ਉਹ ਬਹੁਤ ਜ਼ਿਆਦਾ ਪਾਣੀ ਜੇ। ਮੈਂ ਆ ਬਾਕੀ ਸਾਰਿਆਂ ਨੂੰ ਭਰਾ ਇਹੋ ਹੀ ਆ ਵੀ ਘਰ ਰਹੋ, ਸੇਫ ਰਹੋ, ਇਸ ਤਰ੍ਹਾਂ ਬਾਹਰ ਨਾ ਘੁੰਮੋ ਫਿਰੋ ਇੰਨਾ। ਜਿਹੜੇ ਵੀ ਇਸ ਤਰ੍ਹਾਂ ਆ ਕੇ ਪੁਲ ਤੇ ਆਪਣੇ ਇੰਨੇ ਖਲੋਂਦੇ ਆ, ਮੇਰੇ ਭਰਾ ਨਾ ਉਹ ਕਰ। ਆਹ ਵੇਖੋ,
ਹੈਗੇ ਤੇ ਸੱਚੀ ਲੱਗੀ ਨਾ ਨਾ।
ਲੋ ਵੀ ਬਾਬੇ, ਆ ਚੈੱਕ ਕਰ ਲਓ। ਅੱਜ ਆਪਾਂ ਆਏ ਆ ਤਲਵੰਡੀ ਵਾਲੀ ਸਾਈਡ ਤੇ ਪੁਲ। ਆ ਵੇਖੋ ਯਾਰ, ਬਹੁਤ ਮੰਦਾ ਹਾਲ ਜੇ ਪਾਣੀ ਨਾਲ ਤੇ ਮੈਂ ਆਨਾ ਵਾਂ ਬਹੁਤ ਜ਼ਿਆਦਾ ਪਾਣੀ ਹੋਇਆ ਪਿਆ ਵਾ। ਵੀ ਮਿੱਤਰੋ, ਲੱਖੇ ਵੀਰ ਹੋਣੀ ਮਿਲੇ ਨੇ, ਇਹਨਾਂ ਕੋ ਇਹਨਾਂ ਕੋ ਪੁੱਛਦੇ ਆ ਵੀ ਪਾਣੀ ਦਾ ਕੀ ਮਾਹੌਲ ਚਾਲ ਹੈ ਇੱਥੇ ਦਾ।
ਪਾਣੀ ਮਿੱਤਰੋ ਘਟ ਗਿਆ ਵਾ ਬਹੁਤ ਜ਼ਿਆਦਾ, ਬਾਕੀ ਬੜੀ ਮਾਲਕ ਦੀ ਕਿਰਪਾ ਵਾ। ਏਦਾਂ ਹੀ ਸਾਰੇ ਮੇਰੇ ਭਰਾ ਜਿੰਨੇ ਹੈਗੇ ਆ, ਸਿੱਖ ਪਰਿਵਾਰ ਜਿੰਨਾ ਬੜੀ ਦੇਹ ਸੇਵਾ ਕਰਨ ਸਾਰੇ, ਮੈਂ ਨਾ ਏਦਾਂ ਹੀ ਮੇਰਾ ਭਰਾ ਸਾਰੇ ਅਪੀਲ ਕਰਦੇ ਰਹੋ ਸਾਰੇ ਕਿ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਿਓ ਕਿ ਪਾਣੀ ਜਲਦ ਤੋਂ ਜਲਦ ਘਟ ਜੇ। ਆਪਣੇ ਨਾਲੇ ਜੇ ਬਹੁਤ ਜ਼ਿਆਦਾ ਘਟ ਗਿਆ ਵਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲੋ ਵੀ ਮਿੱਤਰੋ, ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਗਿਆ ਵਾ ਜੋ ਵੀ ਆ। ਤੇ ਹੁਣ ਆਪਾਂ ਗਾੜੀ ਚੱਲਦੇ ਆ ਤੇ ਉੱਧਰ ਤੁਹਾਨੂੰ ਬਣਾ ਚੈੱਕ ਕਰਾਉਂਦੇ ਆ ਵੀ ਸੱਕੀ ਦਾ ਕੀ ਮਾਹੌਲ ਚਾਲ ਆ ਫਿਰ ਤੋਂ। ਆਜੋ ਚੱਲੀਏ। ਤੇ ਲੋ ਵੀ ਮਿੱਤਰੋ, ਆ ਵੇਖ ਲਓ ਆਪਣੇ ਇੱਧਰ ਆ ਸੱਕੀ ਦਾ ਮਾਹੌਲ ਚਾਲ ਆ। ਇੰਨਾ ਪਾਣੀ ਘਟ ਚੁੱਕਾ ਜੀ, ਉਹ ਵੇਖ ਲਓ ਗਾੜਲੀ ਸਾਈਡ ਤੇ ਹੁਣ ਝੋਨੇ ਦਿਖਣ ਡੈ ਪਏ ਥੋੜੇ ਥੋੜੇ, ਨਹੀਂ ਤੇ ਪਹਿਲਾਂ ਤੇ ਯਾਰ ਸਾਰੇ ਇੱਧਰ ਡੁੱਬ ਚੁੱਕੇ ਸੀ। ਤੇ ਇੱਧਰ ਉਹ ਚੈੱਕ ਕਰੋ, ਇੱਧਰ ਬੇੜੀ ਹੈ। ਤੇ ਬਾਕੀ ਆਹ ਚੈੱਕ ਕਰ ਲਓ ਤੁਸੀਂ ਇੱਧਰ ਮਾਹੌਲ ਚਾਲ, ਸਮਾਨ ਦਾ ਵੀ ਓਕੇ ਰਿਪੋਰਟ ਆਇਆ ਪਿਆ ਕੰਮ, ਫੁੱਲ ਬੜਾ ਫੁੱਲ ਆ ਵੇਖ ਲਓ। ਤੇ ਆਪਾਂ ਉਧਰੋਂ ਆਏ ਹਾਂ ਹੁਣ, ਤੇ ਹੁਣ ਆਪਾਂ ਮੇਰਾ ਇਰਾਦਾ ਇੱਧਰ ਚੱਲੀਏ ਤੇ ਅੱਗੇ ਤੇ ਤੁਹਾਨੂੰ ਕੋਈ ਨਾ ਕੋਈ ਵਿਖਾ ਦਈਏ ਵੀ ਹੋਰ ਸੜਕਾਂ ਤੇ ਕੀ ਹਿਸਾਬ ਕਿਤਾਬ ਆ। ਆਓ ਚੈੱਕ ਕਰੋ, ਲਓ ਲਓ ਵੀ ਮਿੱਤਰੋ, ਚੈੱਕ ਕਰ ਲਓ, ਇੰਨਾ ਪਾਣੀ ਘਟ ਚੁੱਕਿਆ ਵੇਖ ਲਓ। ਆਹ ਵੇਖ ਲਓ, ਇਹ ਤਾਂ ਪਹਿਲਾਂ ਉਹ ਉੱਪਰ ਤੱਕ ਲੱਗਾ ਸੀ, ਤੁਹਾਨੂੰ ਦਿਖ ਨਹੀਂ ਡਿਆ ਹੋਣਾ। ਉਹ ਵੇਖ ਲਓ, ਆਹੋ ਪਹਿਲਾਂ ਪੁਲ ਡੁੱਬ ਗਿਆ ਸਾਰਾ ਤੇ ਹੁਣ ਵੇਖ ਲਓ। ਬਾਕੀ ਹੁਣ ਤੁਸੀਂ ਵੀਰ ਜੀ ਕੁਛ ਦੱਸਣਾ ਚਾਹੋ? ਚਲੋ ਖਾ ਲਓ, ਖਾ ਲਓ ਬਿਸਕੁਟ ਖਾ ਲਓ, ਫੇਰ ਦੱਸ ਦਿਓ।
हेलो गाइस, ये है हमारा अजनाला, हम शहर में घूमने आए हैं।
हाँ ठीक है,
ठीक है, रहने इतनी होना, इतना बजट नहीं है हमारा।
ये ये देखो गाइस, किधर किधर को मार रहा है टेम्पो।
ये देखो गाइस, हमारा ajnale का पुलिस थाना, ये है पुलिस थाना। अब हम पंप लेने जा रहे हैं और उससे हम आसमान में उड़ेंगे, बाकी सबको नीचे रख लेंगे, ठीक है ना।
Okay okay, good job.
और ये देख रहे हो तुम, आगे कुछ नहीं दिख रहा, कुछ भी नहीं, हमारी लाइट भी नहीं है, हमारे मोटरसाइकिल की भी नहीं है। Okay bye, tata. ਕਿੰਨੇ ਦਾ ਤੇਲ ਪਾਉਣਾ ਹੈ?
ਸੌ ਦਾ ਸੌ ਦਾ ਹਾਂ
ਹੈਂ ਇਕੱਠਾ ਹੀ ਆ ਵੇਖ ਲਓ, ਤੇਲ ਲੱਗਾ ਜੇ ਪਿਆ।
ਆ ਵੀਹਾਂ ਦਾ ਕੋ ਖਾ ਜਾਂਗੇ।
ਉਸ ਮੀਟਰ ਉਧਰ ਚੱਲਣ ਡਿਆ ਆਪਣਾ, ਮੈਂ ਇਧਰ ਮਾਰ। ਸੌਰੀ ਗਾਇਸ,
ਗਲਤੀ ਹੋ ਗਈ।
ਠੋਕਾ ਕਾਹਤੋਂ ਮਾਰਨ ਡੇ? ਚੈੱਕ ਕਰੋ ਪੰਪ ਦੀ ਭੀੜ, ਅਜਨਾਲੇ ਪੰਪ ਤੇ ਭੀੜ, ਹੜ ਤੋਂ ਵੀ।
ਰਾਸ਼ਨ ਪਾਣੀ ਸਾਰਾ ਕੁਝ ਮਤਲਬ ਇੰਨਾ ਕੁ ਹੈਗਾ, ਉਹ ਚੈੱਕ ਕਰਾਓ ਉਧਰ।
ਲਓ ਜੀ, ਤੇ ਆਪਾਂ ਹੀ ਦੋ ਜਣੇ ਜਿਹੜੇ ਵਿਹਲੇ ਘੁੰਮਣ ਡੇ ਜਿਹੜੇ।
ਉਹ ਵੇਖੋ। ਨਹੀਂ, ਆਪਾਂ ਮਤਲਬ ਤੁਹਾਨੂੰ ਸਾਰਿਆਂ ਨੂੰ ਦੱਸਣਾ, ਆਪਾਂ ਕੱਲ ਜਾਣਾ ਤੇ ਮਿੱਤਰੋ ਕੱਲ ਤੁਹਾਨੂੰ ਸਾਰਾ ਵਲੋਗ ਮਤਲਬ ਪੜੇਗਾ ਵੀ ਕੀ ਹਿਸਾਬ ਦਾ ਹੋਇਆ, ਆਪਾਂ ਕਿੱਧਰ ਕਿੱਧਰ ਗਏ, ਕਿੱਧਰ ਨਹੀਂ ਗਏ, ਕੀ ਮਤਲਬ ਜਿੰਨੇ ਹੈਗੇ ਆਪਾਂ ਸਾਰੀ ਕਰਾਂਗੇ, ਕੋਈ ਗੱਲ ਨਹੀਂ।
ਆਪਾਂ ਕੱਲ ਜਾਣਾ ਆ, ਕੱਲ ਜਾਣਾ ਆਪਾਂ। ਠੀਕ ਹੈ ਜੀ। ਇਹ ਕਹਿੰਦਾ ਆ ਵੀ ਕੱਲ ਜਾਣਾ, ਵੇਹਨੇ ਕੱਲ ਜਾਵਾਂਗੇ, ਫਿਰ ਵਲੋਗ ਵੀ ਤਾਂ ਇਹਨੇ ਬਣਾ ਹੀ ਲੈਣਾ।
ਆਹ ਵੇਖ ਲਓ ਮਿੱਤਰੋ, ਆਹ ਵੇਖ ਲਓ ਕੀ ਹਾਲ ਹੈ ਅਜਨਾਲੇ ਦਾ ਵੀ। ਇਹਨਾਂ ਦੇ ਕਿਹੜਾ ਪਾਣੀ ਆਇਆ, ਕਿਸ ਤਰ੍ਹਾਂ ਜਾ ਕੇ ਚੀਜ਼ਾਂ ਖੋਹਣ ਡੇ ਜੀ। ਆਹ ਵੇਖ ਲਓ, ਹੈ ਕੋਈ ਗੱਲ ਕਰਨ ਵਾਲੀ ਲੋਕਾਂ ਦੀ? ਆ ਵੱਧ ਤੋਂ ਵੱਧ ਸ਼ੇਅਰ ਕਰਿਓ ਮੇਰੇ ਵੀਰ ਭਰਾ। ਲੋ ਵੀ ਮਿੱਤਰੋ, ਆ ਵੇਖ ਲਓ, ਪਾਣੀ ਪੀਣ ਲੱਗੇ ਆਪਣੇ ਜੱਸੇ ਵੀਰ ਹੋਣੀ। ਲਓ ਵੀਰ ਜੀ, ਪਾਣੀ ਪੀਓ, ਪਾਣੀ ਪੀਓ। ਲਓ ਜੀ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਇਆ ਵਾਂ। ਤੇ ਹੁਣ ਘੁੱਟ ਘੁੱਟ ਮਿੱਤਰੋ ਆਪਾਂ ਪਾਣੀ ਪੀਏ ਤੇ ਫੇਰ ਆਪਾਂ ਜਾਣਾ ਘਰ ਨੂੰ, ਕਿਉਂਕਿ ਟਾਈਮ ਯਾਰ ਬਹੁਤ ਜ਼ਿਆਦਾ ਹੋ ਚੁੱਕਿਆ ਵਾ। ਤੇ ਸਾਰੇ ਮੇਰੇ ਭਰਾ ਵੀਡੀਓ ਜ਼ਰੂਰ ਵੇਖਿਓ, ਵੀਡੀਓ ਵਧੀਆ ਲੱਗੇ ਤੇ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੇ ਵੀਰ ਭਰਾ ਸੇਵਾ ਜ਼ਰੂਰ ਕਰਦੇ ਰਹੋ, ਠੀਕ ਆ? ਕਿਉਂਕਿ ਸੇਵਾ ਨਾਲ ਹੀ ਮੇਵਾ ਮਿਲਣਾ ਵਾ। ਓਕੇ, ਬਾਕੀ ਆ ਲਓ।